ਸਤਿ ਸ਼੍ਰੀ ਅਕਾਲ ਜੀ, Style Bloom and Spice Vlog ਦੇ ਵਿੱਚ ਤੁਹਾਡਾ welcome. ਅੱਜ ਅਸੀਂ ਬਣਾਵਾਂਗੇ ਪੀਜ਼ਾ ਔਰ ਤੁਸੀਂ ਵੀ ਸਾਡੇ ਨਾਲ ਪੀਜ਼ਾ ਦੀ ਰੈਸਪੀ ਟਰਾਈ ਕਰਕੇ ਦੇਖਿਓ ਤੁਹਾਡਾ ਕਿਹੋ ਜਿਹਾ ਬਣਦਾ। ਔਰ ਅਸੀਂ 3 ਕੱਪ ਮੈਦਾ ਲਿਆ, 1 ਕੱਪ ਦਹੀਂ ਦਾ ਲਿਆ, ਉਹੀ ਜਿਹਦੇ ਨਾਲ ਅਸੀਂ ਮੈਦਾ ਮੇਜ਼ਰਮੈਂਟ ਕੀਤੀ ਹੈ ਮੈਦੇ ਦੀ, ਉਹੀ ਦਹੀਂ ਲੈਣਾ। ਬੇਕਿੰਗ ਪਾਊਡਰ, ਬੇਕਿੰਗ ਸੋਡਾ ਔਰ ਸਾਲਟ ਪਾ ਕੇ ਔਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਆਟਾ ਗੁੰਨ ਲੈਣਾ, ਵਧੀਆ ਡੋ ਇਹਦਾ ਬਣਾ ਲੈਣਾ। ਔਰ ਡੋ ਨੋਰਮਲ ਹੋਣਾ ਚਾਹੀਦਾ, ਜਿਵੇਂ ਦਾ ਆਪਾਂ ਰੋਟੀ ਬਣਾਉਂਦੇ ਹਾਂ ਜਾਂ ਪੂੜੀਆਂ ਬਣਾਉਂਦੇ ਹਾਂ, ਉਹੋ ਜਿਹਾ ਡੋ ਹੋਣਾ ਚਾਹੀਦਾ ਨੋਰਮਲ, ਨਾ ਹਾਰਡ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਸੋਫਟ ਹੋਣਾ ਚਾਹੀਦਾ। ਔਰ ਆਟਾ ਹੁਣ ਅਸੀਂ ਰੱਖ ਦੇਵਾਂਗੇ ਰੈਸਟ ਵਾਸਤੇ ਤਾਂ ਕਿ ਇਹਦੇ ਵਿੱਚ ਰਿਐਕਸ਼ਨ ਹੋਏ। ਔਰ ਹੁਣ ਆਪਾਂ 2 ਟਮਾਟਰ ਲਏ ਨੇ। ਟਮਾਟਰ ਨੂੰ ਤੁਸੀਂ ਬੋਇਲ ਕਰਕੇ ਛਿਲਕਾ ਉਤਾਰ ਸਕਦੇ ਹੋ, ਨਹੀਂ ਤਾਂ ਰੋਸਟ ਵੀ ਕਰ ਸਕਦੇ ਹੋ। ਅਸੀਂ ਰੋਸਟ ਕੀਤੇ ਨੇ। ਔਰ ਇਹਨਾਂ ਦੀ ਦੋਨਾਂ ਟਮਾਟਰਾਂ ਦੀ ਆਪਾਂ ਪਿਊਰੀ ਬਣਾ ਲਾਂਗੇ। ਇਹ ਆਪਾਂ ਪੀਜ਼ਾ ਪਾਸਤਾ ਸੌਸ ਬਣਾਉਣ ਲੱਗੇ ਹਾਂ। ਇਹਦੇ ਲਈ ਲਸਣ ਚਾਹੀਦਾ, ਟਮਾਟਰ puree, soya sauce, tomato sauce, ਪਿਆਜ਼, ਚਿਲੀ ਫਲੇਕਸ, ਹਰੀ ਮਿਰਚ। ਹੁਣ ਆਪਾਂ ਇੱਕ ਪੈਨ ਦੇ ਵਿੱਚ ਵੈਜੀਟੇਬਲ ਆਇਲ ਲਿਆ, ਇਹਦੇ ਵਿੱਚ ਆਪਾਂ ਸਾਰਾ ਲਸਣ ਇਹਦੇ ਵਿੱਚ ਪਾਵਾਂਗੇ। ਪਿਆਜ਼ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਇਹਨਾਂ ਦੇ ਵਿੱਚ ਕੱਚਾ ਟੇਸਟ ਨਾ ਰਹਿ ਜਾਏ ਇਹਨਾਂ ਦਾ। ਉਸ ਤੋਂ ਬਾਅਦ ਹਰੀ ਮਿਰਚ, ਹਰੀ ਮਿਰਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਸੋਟੇ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾਵਾਂਗੇ। ਟਮਾਟਰ ਤੁਸੀਂ ਪਿਊਰੀ ਜ਼ਿਆਦਾ ਵੀ ਬਣਾ ਸਕਦੇ ਹੋ, ਉਹ ਤੁਹਾਡੀ ਨੀਡ ਦੇ ਅਕੋਰਡਿੰਗ, ਜਿੰਨੀ ਤੁਸੀਂ ਚਾਹੁੰਦੇ ਹੋ। ਇਹਦੇ ਵਿੱਚ ਸਾਲਟ ਪਾਵਾਂਗੇ, ਟੋਮੈਟੋ ਸੌਸ ਔਰ ਸੋਇਆ ਸੌਸ ਪਾ ਦਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਰੈੱਡ ਚਿੱਲੀ ਫਲੇਕਸ, ਓਰੀਗੈਨੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਮਿਕਸ ਕਰ ਦਾਂਗੇ। ਥੋੜ੍ਹਾ ਪਾਣੀ ਪਾ ਲਾਂਗੇ ਔਰ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਅਗਰ ਚਾਹੋ ਤਾਂ ਤੁਸੀਂ ਇਹਨੂੰ ਹੁਣ ਮਿਕਸਰ ਜਾਰ ਦੇ ਵਿੱਚ ਪਾ ਕੇ ਥੋੜ੍ਹਾ ਪੀਸ ਵੀ ਸਕਦੇ ਹੋ। ਤੇ ਇੱਧਰ ਅਸੀਂ ਵੈਜੀਟੇਬਲ ਚੋਪ ਕਰ ਲਈਆਂ ਨੇ, ਅਨੀਅਨ, ਕੈਪਸਿਕਮ, ਕੋਰਨ, ਚੀਜ਼। ਵੇਲਣ ਨਾਲ ਵੇਲ ਵੀ ਸਕਦੇ ਹੋ, ਬਟ ਮੈਂ ਇਹਨੂੰ ਹੱਥ ਨਾਲ ਹੀ ਇਹਦੇ ਉੱਪਰ ਫੈਲਾ ਲਿਆ। ਹੁਣ ਇਹਦੇ ਵਿੱਚ ਆਪਾਂ ਫੋਕ ਨਾਲ ਹੋਲ ਕਰਾਂਗੇ ਤਾਂ ਕਿ ਇਹ ਜਦੋਂ ਆਪਾਂ ਇਹਨੂੰ ਓਵਨ 'ਚ ਰੱਖਾਂਗੇ ਤੇ ਇਹ ਫੁੱਲੇ ਨਹੀਂ। ਇਹ ਜਿਹੜੇ ਹੋਲਸ ਕੀਤੇ ਆ, ਇਹਨਾਂ ਵਿੱਚ ਇਹਨਾਂ ਦੀ ਹਵਾ ਕ੍ਰੋਸ ਹੋ ਜਾਏਗੀ ਔਰ ਇਹਦਾ ਜਿਹੜਾ ਪੀਜ਼ਾ ਬੇਸ ਹੈ, ਇਹ ਫੁੱਲੇਗਾ ਨਹੀਂ। ਇਹਦੇ ਉੱਪਰ ਆਪਾਂ ਸਾਰਾ ਇਹਦਾ ਬੇਸ ਹੈ, ਇਹਨੂੰ ਪੀਜ਼ਾ ਸੌਸ ਨਾਲ ਕਵਰ ਕਰ ਦਾਂਗੇ ਚੰਗੀ ਤਰ੍ਹਾਂ। ਸਾਰਾ ਜਿੰਨਾ ਸਾਰਾ ਬੇਸ ਇਹਦਾ ਪੀਜ਼ਾ ਸੌਸ ਲਗਾ ਲਾਂਗੇ ਸਾਰੇ ਬੇਸ 'ਤੇ।
ਪੀਜ਼ਾ ਸੌਸ ਲਗਾਉਣ ਤੋਂ ਬਾਅਦ ਹੁਣ ਆਪਾਂ ਵੈਜੀਟੇਬਲਸ ਜਿੰਨੀਆਂ ਕੁ ਆਪਾਂ ਨੂੰ ਵਧੀਆ ਲੱਗਦਾ, ਆਪਦੀ ਅਕੋਰਡਿੰਗ ਤੁਸੀਂ ਇਹਦੀ ਟੋਪਿੰਗ ਜਿਵੇਂ ਦੀ ਵੀ ਚਾਹੋ ਤੁਸੀਂ ਬਣਾ ਸਕਦੇ ਹੋ। ਵੈਸੇ ਪੀਜ਼ਾ ਕੜਾਹੀ ਦੇ ਵਿੱਚ ਨੀਚੇ ਉਹਦੇ 'ਚ ਨਮਕ ਪਾ ਕੇ ਉਹਦੇ ਉੱਪਰ ਤੁਸੀਂ ਕੋਈ ਵੀ ਕੌਲੀ ਜਾਂ ਫਿਰ ਕੋਈ ਸਟੈਂਡ ਰੱਖ ਕੇ ਉਹਦੇ ਉੱਪਰ ਤੁਸੀਂ ਥਾਲੀ ਦੇ ਵਿੱਚ ਜਾਂ ਫਿਰ ਪਲੇਟ ਦੇ ਵਿੱਚ ਇਹ ਪੀਜ਼ਾ ਬੇਸ ਰੱਖ ਕੇ ਉਹਦੇ ਉੱਪਰ ਵੈਜੀਟੇਬਲਸ ਵਗੈਰਾ ਸਾਰਾ ਕੁਛ ਪਾ ਕੇ ਉਹਨੂੰ ਤੁਸੀਂ ਅੱਧੇ ਘੰਟੇ ਵਾਸਤੇ ਢੱਕ ਕੇ ਰੱਖ ਦਿਓ ਗੈਸ ਚਲਾ ਕੇ, ਔਰ ਤੁਹਾਡਾ ਪੀਜ਼ਾ ਰੈਡੀ ਹੋ ਜਾਏਗਾ। ਹੁਣ ਅਸੀਂ ਸਾਰੀਆਂ ਵੈਜੀਟੇਬਲਸ ਇਹਦੇ ਉੱਪਰ ਰੱਖ ਕੇ ਅਤੇ ਮੈਂ ਇਹਨੂੰ ਓਵਨ 'ਚ ਬਣਾ ਰਹੀ ਹਾਂ। ਯੈਲੋ ਕੈਪਸੀਕਮ ਵੀ ਪਾ ਸਕਦੇ ਹੋ, ਮਸ਼ਰੂਮ ਵੀ ਪਾ ਸਕਦੇ ਹੋ, ਟੋਮੈਟੋ ਵੀ ਪਾ ਸਕਦੇ ਹੋ, ਬਟ ਮੈਂ ਬੱਚਿਆਂ ਵਾਸਤੇ ਬਣਾ ਰਹੀ ਸੀ ਅਤੇ ਸੋ ਬੱਚਿਆਂ ਨੂੰ ਇਹੀ ਚੀਜ਼ਾਂ ਹੀ ਪਸੰਦ ਨੇ, ਸਿਰਫ ਚਾਰ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ ਪੀਜ਼ਾ ਦੇ ਵਿੱਚ। ਇਸ ਕਰਕੇ ਮੈਂ ਬਾਕੀ ਕੋਈ ਵੀ ਚੀਜ਼ ਇਹਦੇ ਵਿੱਚ ਐਡ ਨਹੀਂ ਕੀਤੀ। ਤੁਸੀਂ ਆਪਣੇ ਅਕੋਰਡਿੰਗ ਕੁਛ ਵੀ ਪਾ ਸਕਦੇ ਹੋ। ਇਹ ਅਸੀਂ ਉੱਪਰ ਪਾ ਦਿੱਤਾ ਚੀਜ਼, ਮੋਜ਼ਰੇਲਾ ਚੀਜ਼ ਔਰ ਇਹ ਚਿਲੀ ਫਲੈਕਸ, ਔਰ ਉੱਪਰ ਪਾ ਦਾਂਗੇ ਆਪਾਂ ਓਰੀਗੈਨੋ। ਇਹ ਅਸੀਂ ਓਰੀਗੈਨੋ ਪਾ ਦਿੱਤਾ। ਹਰ ਇੱਕ ਚੀਜ਼ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜ਼ਿਆਦਾ ਕਰ ਸਕਦੇ ਹੋ, ਆਪਣੀ ਨੀਡ ਦੇ ਅਕੋਰਡਿੰਗ। ਹੁਣ ਅਸੀਂ ਪੀਜ਼ਾ ਰੱਖ ਦਿੱਤਾ ਓਵਨ 'ਚ 10 ਮਿੰਟ ਵਾਸਤੇ ਬੇਕ ਹੋਣ ਲਈ। ਆਫਟਰ 10 ਮਿੰਟਸ, ਲਓ ਜੀ, ਇਹ ਪੀਜ਼ਾ ਸਾਡਾ ਰੈਡੀ ਆ। ਹੁਣ ਮੈਂ ਤੁਹਾਨੂੰ ਇਹਨੂੰ ਕੱਟ ਕਰਕੇ ਦਿਖਾਉਂਦੀ ਹਾਂ ਕਿ ਇਹ ਕਿਹੋ ਜਿਹਾ ਬਣਿਆ ਆ। ਇਹ ਦੇਖੋ, ਬਹੁਤ ਵਧੀਆ ਬਣਿਆ। ਇਹਦਾ ਬੇਸ ਬਹੁਤ ਹੀ ਮਤਲਬ ਵਧੀਆ ਬਣਿਆ। ਔਰ ਤੁਸੀਂ ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਚੀਜ਼ ਕਿਵੇਂ ਨਿਕਲ ਰਿਹਾ। ਚੀਜ਼ ਤੁਸੀਂ ਆਪਣੇ ਨੀਡ ਦੇ ਅਕੋਰਡਿੰਗ ਜ਼ਿਆਦਾ ਵੀ ਪਾ ਸਕਦੇ ਹੋ, ਅਗਰ ਬੱਚਿਆਂ ਨੂੰ ਜ਼ਿਆਦਾ ਖਾਣਾ ਪਸੰਦ ਹੈ। ਜਿਵੇਂ ਵੀ ਚਾਹੋ ਤੁਸੀਂ ਬਣਾ ਸਕਦੇ ਹੋ। ਮੇਨ ਗੱਲ ਤਾਂ ਹੁੰਦੀ ਹੈ ਕਿ ਬੇਸ ਦੀ, ਬੇਸ ਵਧੀਆ ਬਣ ਗਿਆ ਤੇ ਸਮਝੋ ਪੀਜ਼ਾ ਵੀ ਵਧੀਆ ਬਣ ਗਿਆ। ਦੇਖੋ, ਬੇਸ ਦੀ ਮੋਟਾਈ ਪ੍ਰੋਪਰ ਆ, ਨਾ ਜ਼ਿਆਦਾ ਹੈ ਨਾ ਘੱਟ ਆ। ਸੋ ਤੁਸੀਂ ਵੀ ਹੁਣ ਟਰਾਈ ਕਰੋ ਅਤੇ ਜ਼ਰੂਰ ਦੱਸਿਓ ਕਿ ਕਿਹੋ ਜਿਹਾ ਬਣਿਆ ਪੀਜ਼ਾ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। Thank you.